ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ। ਵੀਡੀਓ ਹੈਗੀ ਆਪਣੀ ਬੈਲਟ ਦੀ ਚਿੜੀ ਕਿਵੇਂ ਬਣਾਈਦਾ ਉਸ ਬਾਰੇ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈਲਟ ਦੀ ਚਿੜੀ ਬਣਾਉਣ ਦਾ ਸੌਖਾ ਤੇ ਆਸਾਨ ਤਰੀਕਾ। ਵੀਡੀਓ ਦੇ ਨਾਲ ਜੁੜੇ ਰਹਿਣਾ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ, ਇੰਚ ਟੇਪ ਨਾਲ ਮਾਪ ਕੇ ਦੱਸਾਂਗੇ, ਕਿਉਂਕਿ ਕਈ ਵਾਰ ਬਿਗਨਰਸ ਜਿਹੜੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਤਾਂ ਤੁਸੀਂ 6 ਇੰਚ ਛੱਡ ਲੈਣਾ, 6 ਇੰਚ ਤੇ ਮਾਰਕ ਕਰਕੇ 6 ਇੰਚ ਦਾ ਮਾਰਕ ਹੁਣ ਆਪਾਂ ਕਰ ਲਿਆ। ਇੱਥੋਂ ਤੁਸੀਂ ਇਸ ਤਰ੍ਹਾਂ ਮੋੜ ਦੇਣਾ ਤੇ ਕੋਨਾ ਬਣਾ ਦੇਣਾ। ਫਿਰ ਇੱਥੇ ਤੁਸੀਂ ਸਿਲਾਈ ਲਗਾਉਣੀ ਹੈ, ਥੋੜਾ ਜਿਹਾ ਛੱਡਦੇ ਹੋਏ ਸਿਲਾਈ ਨੂੰ ਬਰੀਕ ਕਰ ਲੈਣਾ। ਥੋੜਾ ਜਿਹਾ ਕਰ ਲਵਾਂਗੇ ਆਪਾਂ। ਹੁਣ ਆਪਾਂ ਸਿਲਾਈ ਲਗਾਵਾਂਗੇ ਸਿੱਧੀ। ਇਸ ਤਰ੍ਹਾਂ ਆਪਾਂ ਸਿੱਧੀ ਸਿਲਾਈ ਇੱਥੇ ਲਗਾ ਲਈ ਤੇ ਜਿਹੜਾ ਦੂਸਰੀ ਸਾਈਡ ਤੇ ਜੋੜ ਹੈ, ਉੱਥੇ ਵੀ ਆਪਾਂ ਸਿਲਾਈ ਸਿੱਧੀ ਲਗਾਣੀ, ਉੱਥੇ ਤਾਂ ਸਟ੍ਰੇਟ ਸਿੱਧੀ। ਅੱਧਾ ਅੱਧਾ ਇੰਚ ਛੱਡਦੇ ਹੋਏ ਕੱਪੜਾ ਸਿਲਾਈ ਲਗਾਉਣੀ ਹੈ। ਇਸ ਤਰ੍ਹਾਂ ਆਪਣੀ ਦੋਨੋਂ ਸਾਈਡਾਂ ਤੇ ਸਿਲਾਈ ਲੱਗ ਗਈ। ਆਪਾਂ ਜਿਹੜੀ ਚਿੜੀ ਬਣਾਈ, ਇਹਦੇ ਉੱਤੇ ਸਿਲਾਈ ਲਗਾਵਾਂਗੇ, ਫਿਰ ਆਪਾਂ ਬਾਕੀ ਦਾ ਫੋਲਡ ਕਰਾਂਗੇ, ਫਿਰ ਆਪਾਂ ਨੀਫੇ ਨੂੰ ਫੋਲਡ ਕਰਾਂਗੇ। ਇਸ ਤੋਂ ਬਾਅਦ ਹੁਣ ਆਪਾਂ ਇੱਥੇ ਪਹਿਲਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਵੀ ਸ਼ੇਪ ਬਣ ਜਾਣੀ। ਇੱਥੇ ਆਪਾਂ ਵਿੱਚ ਸੂਈ ਕਰਕੇ ਤੇ ਇੱਧਰ ਨੂੰ ਸੂਈ ਨੂੰ ਵਿੱਚ ਰੱਖ ਕੇ, ਪੈਰ ਨੂੰ ਉੱਤੇ ਚੱਕ ਕੇ ਫਿਰ ਇਸ ਤਰ੍ਹਾਂ ਸਿਲਾਈ ਲਗਾਉਣੀ ਹੈ। ਇਹ ਆਪਾਂ ਤੁਹਾਨੂੰ ਛੋਟੀ ਛੋਟੀ ਗੱਲ ਦੱਸਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤਾਂ ਜੋ ਮੇਰੀ ਹਰੇਕ ਵੀਡੀਓ ਤੁਹਾਡੇ ਤੱਕ ਛੇਤੀ ਪਹੁੰਚਿਆ ਕਰੇਗੀ। ਉਸ ਤੋਂ ਬਾਅਦ ਇੱਥੇ ਵੀ ਠੀਕ ਹੈ, ਇਸ ਤਰ੍ਹਾਂ ਹੁਣ ਆਪਣੀ ਸਿਲਾਈ ਲੱਗ ਗਈ। ਉਸ ਤੋਂ ਬਾਅਦ ਆਪਾਂ ਹੁਣ ਨੀਫਾ ਫੋਲਡ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਵੀ ਕਰ ਦੇਣਾ। ਹੁਣ ਅੱਗੇ ਆਪਾਂ ਇੱਥੇ ਨੇਫਾ ਫੋਲਡ ਕਰਾਂਗੇ। ਤੁਸੀਂ ਦੇਖ ਲੈਣਾ ਜਿੱਥੋਂ ਤੱਕ ਆਪਣੀ ਸਿਲਾਈ, ਉਹਨੂੰ ਅੰਦਰ ਨੂੰ ਕਰਨਾ ਹੁੰਦਾ ਹੈ। ਇੱਥੋਂ ਆਪਾਂ ਸ਼ੁਰੂ ਕਰਾਂਗੇ।
ਪਹਿਲਾਂ ਥੋੜਾ ਜਿਹਾ ਵਿੱਚ ਭੰਨਣਾ ਹੈ, ਫਿਰ ਇਸ ਤਰ੍ਹਾਂ ਕਰ ਦੇਣਾ, ਨਾਲ ਨਾਲ ਸਿਲਾਈ ਲਗਾਉਣੀ ਹੈ। ਧਿਆਨ ਰੱਖਿਓ, ਕਾਹਲ ਨਾ ਕਰਿਓ, ਨਹੀਂ ਤਾਂ ਤੁਹਾਡੇ ਵਾਲ ਆ ਜਾਣੇ ਵਿੱਚ ਬੈਲਟ ਦੇ। ਇਸ ਤਰੀਕੇ ਨਾਲ। ਜੇ ਕੁਝ ਵੀ ਸਹੀ ਨਾ ਲੱਗੇ ਤਾਂ ਵੀਡੀਓ 'ਚ ਜ਼ਰੂਰ ਕਮੈਂਟ ਕਰ ਦਿਓ। ਜੇ ਕੋਈ ਵੀ ਡਾਊਟ ਹੋਏ ਉਹ ਵੀ ਪੁੱਛ ਲੈਣਾ। ਠੀਕ ਹੈ, ਇਸ ਤਰ੍ਹਾਂ ਐਵੇਂ ਆਪਾਂ ਸਾਰੀ ਬੈਲਟ ਨੂੰ ਕਰ ਦੇਣਾ ਨੇਫਾ ਫੋਲਡ। ਜੇਕਰ ਬਿਗਨਰਸ ਹੋਣ ਤਾਂ ਉਹ ਪਹਿਲਾਂ ਨਿਸ਼ਾਨ ਵੀ ਲਗਾ ਸਕਦੇ ਨੇ ਕਿ ਉਹਨਾਂ ਕਿੰਨਾ ਫੋਲਡ ਕਰਨਾ ਹੈ। ਇਸ ਤਰੀਕੇ ਨਾਲ ਆਪਣਾ ਜਿਹੜੀ ਬੈਲਟ ਹੈ ਉਹ ਫੋਲਡ ਹੋ ਜਾਣੀ ਹੈ। ਕਈ ਵਾਰ ਕਿਤੇ ਕੱਪੜਾ ਘੱਟ ਹੋ ਜਾਂਦਾ ਵਿੱਚ ਫੋਲਡ, ਉਹ ਕੋਈ ਨਾ, ਬਸ ਉੱਪਰ ਵਾਲਾ ਜਿਹੜਾ ਇੱਥੇ ਵਾਲ ਨਾ ਆਉਣ, ਉਹ ਧਿਆਨ ਰੱਖਿਓ। ਦੇਖ ਸਕਦੇ ਆਪਣੀ ਰੈਡੀ ਇਸ ਤਰੀਕੇ ਨਾਲ। ਇੱਥੋਂ ਆਪਾਂ ਅੱਗੇ ਨੂੰ ਲੰਘਾ ਲਵਾਂਗੇ ਸੂਈ ਨੂੰ, ਪੱਕਾ ਕਰ ਲਵਾਂਗੇ, ਇੱਥੇ ਆ ਕੇ ਬਾਹਰ ਕੱਢ ਦੇਵਾਂਗੇ। ਦੇਖ ਸਕਦੇ ਆਪਣੀ ਬੈਲਟ ਬਣ ਗਈ ਹੈ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ, ਨਾ ਵੀ ਤੁਹਾਨੂੰ ਦਿੱਕਤ ਆਉਣੀ ਬਣਾਉਣ ਲੱਗਿਆ, ਨਾ ਹੀ ਤੁਹਾਨੂੰ ਵਾਰ-ਵਾਰ ਉਧੇੜਨ ਦੀ ਲੋੜ। ਚਿੜੀ ਕਈ ਤਰ੍ਹਾਂ ਦੀ ਦੱਸਦੇ ਨੇ, ਪਰ ਇਹ ਸਭ ਤੋਂ ਆਸਾਨ ਤੇ ਸੌਖਾ ਤਰੀਕਾ ਹੈ। ਇਹ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ ਜਿਹੜੇ ਬਿਗਨਰਸ ਨੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖ ਸਕਦੇ ਹੋ ਆਪਣੀ ਬੈਲਟ ਦੀ ਚਿੜੀ ਬਣ ਗਈ।
ਹੋ ਗਈ ਰੈਡੀ। ਤਾਂ ਦੇਖ ਸਕਦੇ ਕਿੰਨੀ ਵਧੀਆ ਇੱਥੋਂ ਨਾਲਾ ਪਾਉਣ ਦੀ ਵੀ ਜਗ੍ਹਾ ਵਧੀਆ ਬਣ ਗਈ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਬੈਲਟ ਬਣਾਉਣ ਦੀ ਚਿੜੀ ਦੀ, ਬੈਲਟ ਦੀ ਚਿੜੀ ਬਣਾਉਣ ਦੀ ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਮੇਰੀ ਹਰੇਕ ਵੀਡੀਓ ਤੁਹਾਡੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਓਨਾ ਟਾਈਮ ਲਈ ਬਾਏ ਬਾਏ।